ਹਾਂਜੀ ਭੈਣੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਬ੍ਰਾਂਡਡ ਕੰਪਨੀ ਦੇ ਸੂਟ ਲੈ ਕੇ ਆਏ ਹਾਂ। ਦੇਖੋ, ਇਹ ਰਾਮਟੈਕਸ ਦੇ ਸੂਟ ਨੇ, ਏ ਕੇ, ਐਸ ਕੇ, ਇਹਨਾਂ ਬ੍ਰਾਂਡਾਂ ਵਿੱਚ ਇਹ ਸੂਟ ਨੇ। ਬਹੁਤ ਹੀ ਸੋਹਣੇ ਸੂਟ, ਕੱਪੜਾ ਪੂਰਾ ਗਰੰਟੀ ਵਾਲਾ ਮਿਲੂਗਾ ਤੁਹਾਨੂੰ। ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਸੂਟਾਂ ਦਾ, ਉਸ ਸੂਟ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ। ਇਹ ਤੁਹਾਨੂੰ ਸਾਰਾ ਪਊਗਾ ਸੱਤ ਸੌ ਦਾ। ਇਸ ਤੋਂ ਬਾਅਦ ਆਪਾਂ ਦੇਖੋ ਜੀ, ਚਿਕਨ ਦੀ ਸਲਵਾਰ ਨਾਲ ਪੂਰਾ ਬੁਟੀਕ ਸਟਾਈਲ ਸੂਟ ਲੈ ਕੇ ਆਏ ਹਾਂ ਆਪਾਂ ਤੁਹਾਨੂੰ। ਟਾਈ ਡਾਈ ਦਾ ਦੁਪੱਟਾ ਰਹੂਗਾ ਪੂਰਾ ਫੁੱਲ, ਬਹੁਤ ਹੀ ਸੋਹਣਾ ਸੂਟ। ਇਹ ਤੁਹਾਨੂੰ ਸਿਰਫ ਇੱਕ ਹਜ਼ਾਰ ਦਾ ਪਊਗਾ, ਜਿਹੜਾ ਤੁਹਾਨੂੰ ਮਾਰਕੀਟ 'ਚ ਪੰਦਰਾਂ ਸੌ ਦੀ ਰੇਂਜ ਤੱਕ ਪੈਂਦਾ ਏ। ਕੱਪੜੇ ਦੀ ਫੁੱਲ ਗਰੰਟੀ ਆ ਤੇ ਬਹੁਤ ਹੀ ਸੋਹਣਾ ਕੱਪੜਾ, ਜਿਹੜਾ ਤੁਸੀਂ ਇੱਕ ਵਾਰ ਪਾ ਕੇ ਕਹੋਗੇ ਅਸੀਂ ਕਿ ਦੁਬਾਰਾ ਇੱਥੋਂ ਹੀ ਲੈਣਾ। ਤਾਂ ਜਲਦੀ ਜਲਦੀ ਆਰਡਰ ਕਰੋ ਭੈਣੋ।